ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਵਿਖੇ ਜਗਤ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਪ੍ਰੋਫੈਸਰ ਰਤਨ ਸਿੰਘ ਵੱਲੋਂ ਪਰਦਾ ਹਟਾ ਕੇ ਯੂਨੀਵਰਸਿਟੀ ਕੈਂਪਸ ਦਾ ਕੀਤਾ ਗਿਆ ਉਦਘਾਟਨ। ਇਸ ਮੌਕੇ ਕਾਲਜ ਕੈਂਪਸ ਵਿਖੇ ਲਰਨਰ ਸਪੋਰਟਸ ਸੈਂਟਰ ਵਿਖੇ ਵੀ ਵਿਜ਼ਿਟ ਕੀਤਾ ਗਿਆ ਅਤੇ ਇਸ ਮੌਕੇ ਵਾਈਸ ਚਾਂਸਲਰ ਪ੍ਰੋਫੈਸਰ ਰਤਨ ਸਿੰਘ ਜੀ ਵੱਲੋਂ ਰਿਬਨ ਕਟਿੰਗ ਕਰਕੇ ਸੈਂਟਰ ਦਾ ਉਦਘਾਟਨੀ ਸਮਾਰੋਹ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਸਮੁੱਚੀ ਯੂਨੀਵਰਸਿਟੀ ਕੈਂਪਸ ਦੀ ਟੀਮ ਅਤੇ ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਦੇ ਪ੍ਰਧਾਨ ਸਰਦਾਰ ਭੋਲਾ ਸਿੰਘ ਵਿਰਕ ਅਤੇ ਸਮੁੱਚੀ ਮੈਨੇਜਮੈਂਟ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦਿਆਂ ਉਹਨਾਂ ਦਾ ਭਰਪੂਰ ਸਵਾਗਤ ਕੀਤਾ ਗਿਆ। ਇਸ ਮੌਕੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਅਤੇ ਪ੍ਰਧਾਨ ਭੋਲਾ ਸਿੰਘ ਵਿਰਕ ਦੇ ਅਤੇ ਸਮੁੱਚੀ ਮੈਨੇਜਮੈਂਟ ਦੇ ਪੁੱਜਣ ਤੇ ਵਿਦਿਆਰਥੀਆਂ ਵੱਲੋਂ ਖੜ੍ਹੇ ਹੋ ਕੇ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ ਅਤੇ ਉਹਨਾਂ ਨੂੰ ਜੀ ਆਇਆਂ ਆਖਿਆ ਗਿਆ। ਇਸ ਮੌਕੇ ਸਕੂਲੀ ਸਟਾਫ ਅਤੇ ਬੱਚਿਆਂ ਵੱਲੋਂ ਵਾਈਸ ਚਾਂਸਲਰ ਸਮੇਤ ਸਮੁੱਚੀ ਮੈਨੇਜਮੈਂਟ ਨੂੰ ਸਤਿਕਾਰ ਦਾ ਬੈਜ ਲਗਾਉਣ ਦੀ ਰਸਮ ਅਦਾ ਕੀਤੀ ਗਈ।
ਬਹੁਤ ਹੀ ਲਿਆਕਤਮੰਦ।
ਹੈਲੋ, ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਦੇ ਵਿਹੜੇ ਵਿੱਚ
ਤੇ ਮਾਣ ਮਹਿਸੂਸ ਹੋ ਰਿਹਾ ਹੈ ਕਿ ਮਾਲਵੇ ਦੇ ਇਸ ਖਿੱਤੇ ਵਿੱਚ ਇਹ ਕਰ ਸਕਣਗੇ। ਉਹਨਾਂ ਦੇ ਨਾਲ ਪਹੁੰਚੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਲਜੀਤ ਸਿੰਘ ਖਹਿਰਾ ਜੀ, ਰਜਿਸਟਰਾਰ, ਜਗਤ ਗੁਰੂ ਨਾਨਕ ਦੇਵ ਪੰਜਾਬ ਸਟੇਟ ਓਪਨ ਯੂਨੀਵਰਸਿਟੀ, ਉਹਨਾਂ ਦਾ ਵੀ ਅਸੀਂ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ।
ਤੇ ਦਿਨ ਰਾਤ ਮਿਹਨਤ ਕਰਕੇ ਅੱਜ ਜੋ ਮੁਕਾਮ ਹਾਸਲ ਕੀਤਾ, ਉਸੇ ਤਰ੍ਹਾਂ ਸਾਡੀ ਇਹ ਸੰਸਥਾ ਵੀ ਜਿਹੜੀ ਉਹਨਾਂ ਦੀ ਮਿਹਨਤ ਹੈ, ਥੋੜ੍ਹੇ ਸਮੇਂ ਦੇ ਵਿੱਚ ਸੈਂਟਰਾਂ ਤੋਂ ਉਹਨਾਂ ਨੇ ਨਾਮਣਾ ਖੱਟਿਆ ਤੇ ਰੇਤ ਦੀਆਂ ਕੰਧਾਂ ਦੇ ਉੱਪਰ ਡਾਕਟਰ ਸਰਬਜੀਤ ਸਿੰਘ ਔਲਖ ਜੀਆਂ ਨੇ ਜਦੋਂ ਨਾਟਕ ਲਿਖਿਆ ਸੀ, ਮੈਨੂੰ ਉਹਨਾਂ ਨੇ ਉਦੋਂ ਬੁਲਾਇਆ ਸੀ, ਮੈਂ ਵੀ ਉਹ ਵੇਖੀ ਦੇ ਜੰਮਪਲ ਨੇ। ਸੋ ਇਹਨਾਂ ਬਾਰੇ ਜਿੰਨਾ ਬੋਲਿਆ ਜਾਵੇ।
ਘਰੋਂ ਬਾਹਰ ਨਿਕਲ ਕੇ ਜੋ ਤੁਹਾਨੂੰ ਚਾਹੀਦਾ, ਸਾਨੂੰ ਨੈਸ਼ਨਲ ਲੈਂਗੁਏਜ ਚਾਹੀਦੀ ਹੈ, ਸਾਨੂੰ ਇੰਟਰਨੈਸ਼ਨਲ ਲੈਂਗੁਏਜ ਚਾਹੀਦੀ ਹੈ, ਉਹ ਵੀ ਸਾਨੂੰ ਨਾਲ ਹਾਸਲ ਕਰਨੀਆਂ ਬਹੁਤ ਜ਼ਰੂਰੀ ਨੇ। ਸੋ ਉਹਨਾਂ ਸਾਰਿਆਂ ਦੇ ਨਾਲ ਜੋ ਆਪਾਂ ਸ਼ੁਰੂ ਕਰ ਰਹੇ ਹਾਂ, ਜਿਹੜੀ ਇਹ ਓਪਨ ਯੂਨੀਵਰਸਿਟੀ ਕਰ ਰਹੀ ਹੈ, ਜਿਹੜੀ ਆਨਲਾਈਨ ਪੜ੍ਹਾਈ ਹੈ, ਉਹਦੇ ਲਈ ਜਿੱਥੇ ਲਰਨਿੰਗ ਸੈਂਟਰਾਂ ਦੀ ਗਿਣਤੀ ਮਾਨਯੋਗ ਸਰਦਾਰ ਬਲਜੀਤ ਸਿੰਘ ਹੋਣਾਂ ਨੇ ਦਿੱਤੀ, ਲੇਕਿਨ ਉੱਥੇ ਆਪਾਂ ਉਹਨਾਂ ਨੇ ਰੀਜਨਲ ਸੈਂਟਰ ਦਿੱਤਾ, ਜਿਹੜਾ ਪੂਰੇ ਮਾਲਵੇ ਦੇ ਵਿੱਚ ਹਲੇ ਇੱਕ ਹੈ, ਪਹਿਲਾ ਆਪਣਾ ਹੈ ਮਾਲਵੇ ਦੇ ਵਿੱਚ। ਤੇ ਸ਼ਾਇਦ ਆਪਾਂ ਕੋਸ਼ਿਸ਼ ਕਰੀਏ ਕਿ ਹੋਰ ਕਿਸੇ ਨੂੰ ਇਹ ਬਣਨ ਵੀ ਨਾ ਦਈਏ, ਆਪਾਂ ਇੰਨਾ ਸਹਿਯੋਗ ਦਈਏ ਇਹਨਾਂ ਨੂੰ, ਲੇਕਿਨ ਇਹ ਉਮੀਦ ਨਾ ਰੱਖਣ ਕਿ ਸਾਨੂੰ ਕੋਈ ਹੋਰ ਵੀ ਰੀਜਨਲ ਸੈਂਟਰ ਬਣਾਉਣ ਦੀ ਲੋੜ ਹੈ।
ਲੇਕਿਨ ਬਹੁਤ ਸਾਰੇ ਕਾਲਜ ਨੇ ਜਿਹੜੇ ਓਨਲੀ ਗਰਲਜ਼ ਕਾਲਜ ਨੇ, ਤੇ ਮੈਂ ਦਾਅਵੇ ਨਾਲ ਕਹਿਣਾ ਕਿ ਸਾਡੀ ਗਿਣਤੀ ਕੋਐਡ ਹੋਣ ਦੇ ਬਾਵਜੂਦ ਵੀ ਉਹਨਾਂ ਕਾਲਜਾਂ ਨਾਲੋਂ ਜ਼ਿਆਦਾ ਆ। ਇਹ ਸੋਚਣਾ ਪਊਗਾ ਕਿ ਲੜਕਿਆਂ ਦੇ ਕਾਲਜਾਂ ਦੇ ਵਿੱਚ ਜੇ ਲੜਕੀਆਂ ਦੀ ਗਿਣਤੀ ਆ, ਉਹ ਕਿਉਂ ਆ? ਵਿਦਿਆਰਥੀ ਮਾਤਾ ਪਿਤਾ ਨੂੰ ਸੋਚਣ ਦੀ ਲੋੜ ਨਹੀਂ ਕਿ ਅਸੀਂ ਕਿਸੇ ਕਰਾਹੇ ਪੈਣ ਦੇ ਦਾਂਗੇ। ਪੜ੍ਹਾਈਏ ਭਾਵੇਂ ਘੱਟ, ਪਰ ਦੇਖ ਰੇਖ ਦੇ ਵਿੱਚ ਸਾਡੇ ਬਿਨਾਂ ਕਦੇ ਫਰਕ ਨਹੀਂ ਆਉਂਦੀ।
ਕੁਲਦੀਪ ਵਾਲੀਆ ਜੀ, ਕੁਲਦੀਪ ਵਾਲੀਆ ਸਨਮਾਨ ਹੋਣਾ ਹੈ। ਨੇ ਉਹਨਾਂ ਦਾ ਵੀ ਅਸੀਂ ਸਨਮਾਨ ਕਰਨਾ। ਹਰ ਇੱਕ ਕੰਮ ਨੂੰ ਬੜੀ ਹੀ ਤਨਦੇਹੀ ਨਾਲ ਕਰਦੇ ਨੇ। ਸੰਸਥਾ ਨੂੰ ਬਹੁਤ ਮਿਹਨਤ ਕਮੇਟੀ ਮਾਨਯੋਗ ਵੀਸੀ ਸਾਹਿਬ ਜੀਆਂ ਦਾ ਸਨਮਾਨ ਕਰਦੇ ਹੋਏ ਵੀਸੀ ਸਰ ਜੀਆਂ ਦੇ।
ਜਗਤ ਗੁਰੂ ਨਾਨਕ ਦੇਵ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਦਾ ਜਿਹੜਾ ਬੇਸਿਕ ਪਰਪਸ ਸੀ, ਉਹ ਇਹ ਹੈਗਾ ਸੀ ਕਿ ਹਰ ਰੂਰਲ ਏਰੀਆ ਦੇ ਵਿੱਚ, ਹਰ ਅਰਬਨ ਏਰੀਏ 'ਚ, ਹਰ ਨੁੱਕ ਐਂਡ ਕਾਰਨਰ ਦੇ ਵਿੱਚ ਜਾ ਕੇ ਐਜੂਕੇਸ਼ਨ ਪ੍ਰੋਵਾਈਡ ਕਰਨੀ। ਡਿਫਰੈਂਟ ਜਿਹੜੇ ਹੈਗੇ ਆ LSCs, ਮੀਨ ਕਾਲਜ ਲਾਈਕ LSCs ਬਣਾਵਾਂਗੇ ਐਂਡ then Punjab ਨੂੰ ਅਸੀਂ 6 ਡਿਵੀਜ਼ਨ 'ਚ ਵੰਡਾਂਗੇ। 6 ਡਿਵੀਜ਼ਨ 'ਚ ਵੰਡ ਕੇ ਹਰ ਇੱਕ ਡਿਵੀਜ਼ਨ 'ਚ ਇੱਕ ਰੀਜਨਲ ਸੈਂਟਰ ਖੋਲਾਂਗੇ। ਸੋ ਇਸ ਮਾਲਵੇ ਏਰੀਏ ਦੇ ਵਿੱਚ, ਇਸ ਡਿਵੀਜ਼ਨ ਦੇ ਵਿੱਚ, ਕਿਉਂਕਿ ਅਸੀਂ ਮਾਨਸੇ ਦਾ ਵੀ ਸੋਚ ਰਹੇ ਹਾਂ ਅਜੇ, ਪਰ ਇਸ ਡਿਵੀਜ਼ਨ ਦੇ ਵਿੱਚ, ਬਰਨਾਲੇ ਸ਼ਹਿਰ ਦੇ ਵਿੱਚ ਅਸੀਂ ਸੋਚਿਆ ਕਿ ਇੱਕ ਰੀਜਨਲ ਸੈਂਟਰ ਖੋਲ੍ਹਿਆ ਜਾਵੇ। ਹੁਣ ਇਹ ਰੀਜਨਲ ਸੈਂਟਰ ਸਾਡਾ ਓਪਨ ਹੋ ਗਿਆ, ਉਹਦੇ ਨਾਲ ਜਿਹੜੇ ਲਾਗੇ ਹੋਰ ਕਾਲਜਸ ਰੀਜਨਲ ਸਾਡੇ LSCs ਹੈਗੇ ਨੇ, ਉਹ ਇਹਦੇ ਅੰਡਰ ਕੰਮ ਕਰਨਗੇ। ਸੋ ਮੀਨਿੰਗ ਕਿ ਸਾਡੇ ਕੋਲ ਕੋਈ 15-20 ਇਸ ਏਰੀਏ ਦੇ ਜਿਹੜੇ LSCs ਹੈਗੇ ਆ, ਉਹ ਇਸ ਰੀਜਨਲ ਸੈਂਟਰ 'ਚ ਕੰਮ ਕਰਨਗੇ ਐਂਡ ਰੀਜਨਲ ਸੈਂਟਰ ਸਾਡੇ ਨਾਲ ਇਨ ਟੱਚ ਰਹੇਗਾ ਬਾਈ ਵੀਡੀਓ ਸਿਸਟਮ ਰਾਹੀਂ ਜਾਂ ਸਾਡਾ ਇੰਟਰਨੈਟ ਰਾਹੀਂ। ਅਸੀਂ ਫਰੋਮ ਟੂ ਟਾਈਮ ਇਹਨਾਂ ਨੂੰ ਇਨਫੋਰਮੇਸ਼ਨ ਦਿੰਦੇ ਰਵਾਂਗੇ, ਐਗਜ਼ਾਮੀਨੇਸ਼ਨ ਵਾਸਤੇ, ਕਿਸੇ ਸੈਮੀਨਾਰ ਵਾਸਤੇ, ਕਿਸੇ ਕਾਨਫਰੰਸ ਵਾਸਤੇ, ਐਡਮਿਸ਼ਨਸ ਦੇ ਵਾਸਤੇ। ਇਹ ਸਾਡਾ ਇਨ ਟੱਚ ਬੇਸਿਕ ਪਰਪਸ ਇਹ ਹੈ ਕਿ ਇੱਕ ਯੂਨੀਵਰਸਿਟੀ ਦਾ ਪਾਰਟ ਬਣ ਗਿਆ, ਕਿਉਂਕਿ ਇੱਕ ਸੈਂਟਰਲਾਈਜ਼ਡ ਬਾਡੀ ਪਟਿਆਲਾ ਬੈਠੀ ਆ, ਉਹ ਸਾਰੇ ਪੰਜਾਬ ਨੂੰ ਕਵਰ ਕਰਨ ਵਾਸਤੇ ਉਹਨਾਂ ਨੂੰ ਕਲਾਸੀਫਾਈ ਕਰਨਾ ਪਏਗਾ। ਜਿਹੜਾ ਇੰਡਸਟਰੀਜ਼ ਹੈਗੀ ਆ, ਸਕਿੱਲ ਡਿਵੈਲਪਮੈਂਟ ਕੋਰਸਸ ਕਰਨੇ, ਬੱਚਿਆਂ ਨੂੰ ਕਿੱਦਾਂ ਦੇ ਕੋਰਸਸ ਚਾਹੀਦੇ ਆ ਜਿਹਦੇ ਵਿੱਚ ਅਸੀਂ ਹੋਰ ਨਵਾਂ ਸੈਟਅਪ ਕ੍ਰੀਏਟ ਕਰ ਦਈਏ। ਹੁਣ ਕਈ ਵਾਰ ਹੈਗਾ ਐਗਰੀਕਲਚਰ ਨੂੰ ਰਿਲੇਟਿੰਗ ਕਰਦੇ ਆ, ਬੜੇ ਨਵੇਂ ਤਰ੍ਹਾਂ ਦੇ ਕੋਰਸਸ ਆ ਰਹੇ ਆ, ਫਿਸ਼ਰੀਜ਼ ਦਾ ਕੋਰਸ ਹੈਗਾ, ਐਗਰੀਕਲਚਰ ਰਿਲੇਟਿੰਗ ਨਿੱਕੇ ਨਿੱਕੇ ਕੋਰਸਸ ਆ, ਜਿਹਦੇ ਨਾਲ ਇੰਪਲੋਇਬਿਲਿਟੀ ਬਣਦੀ ਆ, ਬੱਚੇ ਨੂੰ ਇੰਪਲੋਇਮੈਂਟ ਮਿਲ ਜਾਂਦਾ। ਫਿਰ ਆਪਾਂ ਬੋਰਡ ਆਫ ਸਟੱਡੀ ਦੇ ਵਿੱਚ ਜਾਂ ਆਪਣੀਆਂ ਡਿਫਰੈਂਟ ਕਮੇਟੀ 'ਚ ਬੈਠਾਂਗੇ, ਸਿਲੇਬਸ ਕ੍ਰੀਏਟ ਕਰਾਂਗੇ, ਫਿਰ ਅਸੀਂ ਉਸੇ ਤਰ੍ਹਾਂ ਬੱਚਿਆਂ ਨੂੰ ਐਡਮਿਸ਼ਨ ਦੇਵਾਂਗੇ। Meaning thereby it not only ਕਿ ਯੂਨੀਵਰਸਿਟੀ ਆਪਣੀ ਮਨ ਮਰਜ਼ੀ ਦੇ ਨਾਲ ਜਿੱਦਾਂ ਮਰਜ਼ੀ ਕੋਰਸ ਜਿਹੜੇ ਮਰਜ਼ੀ ਸ਼ੁਰੂ ਕਰੇ। ਅਸੀਂ ਇਦਾਂ ਦੇ ਕੋਰਸ ਸ਼ੁਰੂ ਕਰਿਆ ਕਰਨੇ ਆ ਜਿਹੜੇ ਬੱਚਿਆਂ ਨੂੰ ਪੁੱਛ ਕੇ ਜਾਂ ਸਟੇਕ ਹੋਲਡਰ, ਮੀਨ ਕੰਪਨੀ ਨੂੰ ਪੁੱਛਿਆ, ਕਿਸੇ ਇੰਡਸਟਰੀ ਨੂੰ ਪੁੱਛਿਆ, ਕਿਸੇ ਫੈਕਟਰੀ ਨੂੰ ਪੁੱਛਿਆ ਕਿ ਤੁਹਾਨੂੰ ਕਿੱਦਾਂ ਦਾ ਕੋਰਸ ਚਾਹੀਦਾ ਜਿਹਦੇ ਵਿੱਚ ਤੁਸੀਂ ਬੱਚਿਆਂ ਨੂੰ ਇੰਪਲੋਇਮੈਂਟ ਦੇ ਸਕੋ।
ਕਿੱਦਾਂ ਦਾ ਸਕਿੱਲ ਡਿਵੈਲਪਮੈਂਟ ਕੋਰਸ ਚਾਹੀਦਾ ਜਿਹਦੇ ਵਿੱਚ ਬੱਚਿਆਂ ਨੂੰ ਅਸੀਂ ਟ੍ਰੇਨਿੰਗ ਦਈਏ ਤਾਂ ਜੋ ਕਿ ਉਹਨਾਂ ਨੂੰ ਜੌਬ ਮਿਲ ਸਕੇ। ਟੂ ਟਾਈਮ ਜਿਹੜੇ ਕੋਰਸਸ ਨਵੇਂ ਇੰਟਰੋਡਿਊਸ ਕਰਨੇ ਆ, ਅਸੀਂ ਲੋਕਾਂ ਨਾਲ ਮਿਲ ਕੇ ਕਰੀ ਜਾਂਦੇ। ਜਿੱਦਾਂ ਹੁਣ ਰੀਸੈਂਟਲੀ ਅਸੀਂ ਇੱਕ School of Law and Public Policy ਨਵਾਂ ਕ੍ਰੀਏਟ ਕੀਤਾ, ਜੋ ਕਿ ਬੱਚਾ ਐਟਲੀਸਟ ਉਹ ਕੰਜ਼ੂਮਰ, ਹਰ ਡਿਸਟ੍ਰਿਕਟ 'ਚ ਕੰਜ਼ੂਮਰ ਕੋਰਟ ਆ, ਕੰਜ਼ੂਮਰ ਫੋਰਮ ਹੈਗਾ, ਬੱਚਾ ਆਪਣਾ ਕੇਸ ਆਪਣਾ ਵੀ ਲੜੇ ਪਲੱਸ ਲੋਕਾਂ ਦੇ, ਜਦ ਕਿ ਉਹਨੂੰ ਇੱਕ ਇੰਪਲਾਇਮੈਂਟ ਮਿਲੇਗਾ। ਇੱਕ ਉਹ ਚਾਹੇ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਹੈਗਾ, ਚਾਹੇ ਆਰਗੈਨਿਕ ਫਾਰਮਿੰਗ ਦਾ ਹੈਗਾ, ਚਾਹੇ ਪੇਟੈਂਟ ਦਾ ਹੈਗਾ, ਚਾਹੇ IPR ਦਾ ਹੈਗਾ, ਡਿਫਰੈਂਟ ਤਰ੍ਹਾਂ ਦੇ ਕੋਰਸ ਲੈ ਕੇ। ਲੇਕਿਨ ਕੋਸ਼ਿਸ਼ ਸਾਡੀ ਇਹ ਹੈਗੀ ਆ ਕਿ ਜਿਹੜੇ ਸਟੇਕ ਹੋਲਡਰ ਨੇ, ਜਿਹੜੇ ਕੰਮ ਕਰਾ ਰਹੇ ਆ, ਜਿਨ੍ਹਾਂ ਨੂੰ ਇੰਪਲਾਇਮੈਂਟ ਦੇਣੀ ਆ ਜਿਹਨੇ, ਉਹਨਾਂ ਨੂੰ ਕੰਸਲਟ ਕਰਕੇ ਤਾਂ ਜੋ ਕਿ ਉਹਨੂੰ ਪਤਾ ਲੱਗੇ ਕਿ ਇਦਾਂ ਦਾ ਕੋਰਸ ਚਾਹੀਦਾ ਸਾਨੂੰ, ਅਸੀਂ ਉਸੇ ਤਰ੍ਹਾਂ ਦਾ ਡਿਵੈਲਪ ਕਰੀਏ, ਬੱਚੇ ਨੂੰ ਇੰਪਲਾਇਮੈਂਟ ਮਿਲੇ। GST ਭਰ ਸਕਦਾ, GST ਬਾਰੇ ਕੋਈ ਇਨਫੋਰਮੇਸ਼ਨ ਆ, ਉਹ ਆਪਣਾ ਆਫਿਸ ਖੋਲ ਸਕਦਾ ਕਿ ਉਹਨੂੰ GST ਬਾਰੇ ਇਨਫੋਰਮੇਸ਼ਨ ਹੋਵੇ ਔਰ ਬਾਕੀਆਂ ਨੂੰ ਪ੍ਰੋਵਾਈਡ ਕਰੇ।
ਦੇਖੋ, ਕੋਈ ਵੀ ਕਾਲਜ ਜਿਹੜੀ ਵੀ ਯੂਨੀਵਰਸਿਟੀ ਨਾਲ ਐਫੀਲੀਏਟਡ ਹੁੰਦਾ, ਮਾਨਯੋਗ ਵਾਈਸ ਚਾਂਸਲਰ ਉਹਦੇ ਇਮੀਡੀਏਟ ਬੌਸ ਵੀ ਹੁੰਦੇ ਨੇ ਤੇ ਉਹਦੇ ਸਭ ਤੋਂ ਵੱਡੇ ਬੌਸ ਵੀ ਹੁੰਦੇ ਨੇ। ਸਭ ਤੋਂ ਵੱਡੀ ਖੁਸ਼ੀ ਤਾਂ ਸਾਨੂੰ ਇਹ ਵੀ ਸਾਡੇ ਵਾਈਸ ਚਾਂਸਲਰ ਸਾਡੇ ਵਿਹੜੇ ਵਿੱਚ ਆਏ ਨੇ ਔਰ ਆਪਦੀ ਪੂਰੀ ਟੀਮ ਲੈ ਕੇ ਆਏ ਨੇ। ਮੈਨੂੰ ਸਭ ਤੋਂ ਵੱਧ ਇਸ ਗੱਲ ਦੀ ਖੁਸ਼ੀ ਹੈ। ਦੂਸਰੀ ਗੱਲ, ਜਿਹੜਾ ਇਹਨਾਂ ਨੇ ਸਾਨੂੰ ਸਾਡੇ ਤੇ ਭਰੋਸਾ ਕਰਕੇ ਰੀਜਨਲ ਸੈਂਟਰ ਦਿੱਤਾ, ਉਹਦੇ ਨਾਲ ਇਸ ਇਲਾਕੇ ਨੂੰ ਬਹੁਤ ਫਾਇਦਾ ਹੋਊਗਾ ਤੇ ਸਾਨੂੰ ਬਹੁਤ ਵੱਡਾ ਇਹ ਮਾਣ ਮਿਲਿਆ। ਸੋ ਮੈਂ ਇਸ ਲਈ ਇਹਨਾਂ ਦਾ ਔਰ ਇਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਦਾ। ਮਤਲਬ ਅਸੀਂ ਦੂਜੇ ਨੰਬਰ ਤੇ ਅਸੀਂ ਟਰਾਈ ਕਰਾਂਗੇ। ਮਤਲਬ ਪਹਿਲੀ ਗੱਲ ਤਾਂ 100 ਚੋਂ ਦੂਜੇ ਨੰਬਰ ਤੇ ਆਉਣਾ ਕੋਈ ਨਾਰਮਲ ਗੱਲ ਨਹੀਂ, ਤੇ ਅਸੀਂ ਪ੍ਰੋਮਿਸ ਦਿੱਤਾ ਵੀ ਅਸੀਂ ਇੱਕ ਨੰਬਰ ਤੇ ਆਵਾਂਗੇ। ਉਹਦੇ ਸਭ ਤੋਂ ਵੱਧ ਲੋੜ ਤੁਹਾਡੀ ਰਹੇਗੀ। ਈਵਨ ਜਿਹੜੀ ਪਬਲਿਸਿਟੀ ਹੈ, ਉਸ ਗੱਲ ਦੀ ਲੋੜ ਹੈ। ਇੱਥੇ ਸਾਡੇ ਕੋਲ ਜਿਹੜਾ ਸਟਰਕਚਰ ਹੈ ਉਹ ਬਹੁਤ ਜ਼ਿਆਦਾ, ਸਾਡੇ ਕੋਲ ਪ੍ਰਬੰਧ ਬਹੁਤ ਵਧੀਆ, ਲੇਕਿਨ ਤੁਹਾਨੂੰ ਰਿਕੁਐਸਟ ਕਰਦਾ ਵੀ ਵੱਧ ਤੋਂ ਵੱਧ ਜਿਹੜਾ ਇਸ ਮੈਸੇਜ ਨੂੰ ਲੈ ਕੇ ਜਾਓ। ਜਿਹੜੀ ਇਹਨਾਂ ਨੇ ਗੱਲ ਕਹੀ ਵੀ ਬਹੁਤ ਵੱਡੀ ਗੱਲ ਹੈ ਵੀ ਜੇਲ੍ਹ 'ਚ ਬੈਠਾ ਬੰਦਾ ਵੀ ਪੜ੍ਹ ਸਕਦਾ ਔਰ ਉਹ ਫ੍ਰੀ ਪੜ੍ਹ ਸਕਦਾ, ਦੇਸ਼ਾਂ ਵਿਦੇਸ਼ਾਂ ਵਾਲੇ ਤਾਂ ਪੜ੍ਹ ਹੀ ਸਕਦੇ ਨੇ। ਸੋ ਇਸ ਲਈ ਇਹ ਤੋਂ ਵੱਧ ਮਾਣ ਵਾਲੀ ਕੀ ਗੱਲ ਹੋ ਸਕਦੀ ਹੈ? ਮਾਨਯੋਗ ਪੰਜਾਬ ਸਰਕਾਰ ਦੇ ਅਸੀਂ ਧੰਨਵਾਦੀ ਹਾਂ, ਮਾਨਯੋਗ ਵੀਸੀ ਸਾਹਿਬ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਜਿਹੜੀਆਂ ਇਸ ਤਰ੍ਹਾਂ ਦੀਆਂ ਯੋਜਨਾਵਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਉਹ ਲੈ ਕੇ ਆਂਦੀਆਂ ਨੇ। ਉਹ ਸੁਪਨੇ ਤਾਂ ਸਭ ਦੇ ਹੁੰਦੇ ਨੇ, ਠੀਕ ਹੈ। ਅੱਜ ਸੁਪਨਾ ਆਇਆ, ਪਰ ਸੁਪਨਾ ਲੈਣ ਲਈ ਸੌਣਾ ਪੈਂਦਾ ਹੈ, ਸਾਕਾਰ ਕਰਨ ਲਈ ਜਾਗਣਾ ਪੈਂਦਾ ਹੈ। ਜਾਗਣ ਨੂੰ ਅਸੀਂ ਤਕੜੇ ਹਾਂ, ਬਾਕੀ ਹੁਣ ਮਾਲਕ ਦੀ ਕਿਰਪਾ। ਉਸ ਤੋਂ ਬਾਅਦ ਦਾਖਲੇ ਲਵੋ, ਜੋ ਉਹਨਾਂ ਦੀ ਉਮੀਦ ਹੈ, ਉੱਥੋਂ ਤੋਂ ਕੁਝ ਪੁੱਛਣਾ ਚਾਹੁੰਦੇ ਨੇ, ਦੱਸਣਾ ਚਾਹੁੰਦੇ ਨੇ, ਅਸੀਂ ਹਰ ਜਿਹੜੀ ਸਹੂਲਤ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ। ਮੈਂ ਭੋਲਾ ਸਿੰਘ ਵਿਰਕ, ਪ੍ਰਧਾਨ, ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ, ਗੁਰਪੁਰਬ ਦੀਆਂ ਦੇਸ਼ ਵਾਸੀਆਂ ਨੂੰ, ਦੇਸ਼ ਤੋਂ ਬਾਹਰ ਵਿਦੇਸ਼ਾਂ ਵਿੱਚ ਬੈਠੇ ਹਿੰਦੁਸਤਾਨ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਸ ਮਹਾਨ ਦਿਵਸ ਦੇ ਉੱਪਰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਪ੍ਰਮਾਤਮਾ ਸਭਨਾਂ ਨੂੰ ਤਰੱਕੀਆਂ, ਖੁਸ਼ੀਆਂ, ਖੇੜੇ ਲੈ ਕੇ ਆਵੇ। ਉਸ ਤੋਂ ਬਾਅਦ ਨਾਲ ਦੀ ਨਾਲ ਸਾਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਅੱਜ ਮਾਨਯੋਗ ਵਾਈਸ ਚਾਂਸਲਰ ਸਾਹਿਬ ਉਹਨਾਂ ਨੇ ਸਾਨੂੰ ਜਿਹੜਾ ਇਹ ਰੀਜਨਲ ਸੈਂਟਰ ਦਿੱਤਾ ਹੈ। ਸਾਨੂੰ ਉਸ ਦਿਹਾੜੇ ਦੀਆਂ ਜਿਹੜੀਆਂ ਖੁਸ਼ੀਆਂ ਨੇ ਹੋਰ ਵੀ ਇਸ ਗੱਲ ਨਾਲ ਜਿਹੜੀਆਂ ਵਧੀਆ ਨੇ। ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।